ਸਵਾਗਤ ਹੈ ਜੀ ਹੁਸ਼ਿਆਰਪੁਰ ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ chetan kashyap ਤੇ ਇੱਕ ਵਾਰ ਮੁੜ ਤੋਂ ਅਦਾਰਾ ਹੁਸ਼ਿਆਰਪੁਰ ਨਿਊਜ਼ ਦੀ ਟੀਮ ਪਹੁੰਚੀ ਹੈ ਹੁਸ਼ਿਆਰਪੁਰ ਦੇ ਸਥਾਨਕ ਘੰਟਾ ਘਰ ਨਜ਼ਦੀਕ ਮੌਜੂਦ BATRA ELECTRONICS ਦੇ ਸ਼ੋਰੂਮ ਵਿਖੇ, ਕਿਉਂਕਿ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਫੈਸਟੀਵ festival ਸੀਜ਼ਨ ਚੱਲ ਰਿਹਾ ਹੈ ਤੇ BATRA ELECTRONICS ਦੇ ਸ਼ੋਰੂਮ ਵੱਲੋਂ ਕਾਫੀ ਜ਼ਿਆਦਾ offers ਜਿਹੜੀਆਂ ਆਪਣੀਆਂ ਕਸਟਮਰਸ ਦੇ ਲਈ, ਆਪਣੇ ਗ੍ਰਾਹਕਾਂ ਦੇ ਲਈ ਲਿਆਂਦੀਆਂ ਗਈਆਂ ਨੇ, ਇਹ ਲਿਆਂਦੀਆਂ ਗਈਆਂ ਸੀ, ਜੋ ਕਿ ਦੁਸ਼ਹਿਰੇ ਤੱਕ ਖਤਮ ਹੋ ਚੁੱਕੀਆਂ ਨੇ। ਤਾਂ ਹੁਣ ਇੱਕ ਵਾਰ ਮੁੜ ਤੋਂ ਉਹਨਾਂ ਵੱਲੋਂ ਕਿ ਦਸ ਦਿਨਾਂ ਦੀ ਆਫਰ ਦਾ ਐਲਾਨ ਕੀਤਾ ਗਿਆ। ਤਾਂ ਕੀ ਕੁਝ ਆਫਰ ਹੈ, ਤਾਂ ਅੱਜ ਕਿ- ਜਿਹੜੇ ਸਵਾਲ ਹੋਣਗੇ, ਦੋ ਕੁ ਸਵਾਲ ਉਹ ਤਿੱਖੇ ਵੀ ਹੋਣਗੇ। ਤਾਂ ਗੱਲਬਾਤ ਕਰਨ ਲਈ ਮੇਰੇ ਨਾਲ saif batra ਮੌਜੂਦ ਨੇ, ਗੱਲਬਾਤ ਕਰਦੇ ਆ। ਬੱਤਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਕੀ ਹਾਲ ਹੈ ਸਰ? ਬਹੁਤ ਬਹੁਤ ਸਵਾਗਤ ਹੈ।
ਬਹੁਤ ਵਧੀਆ ਜੀ, ਹੋ ਠੀਕ ਹੋ ਜੀ?
ਵਧੀਆ ਸਰ, ਵਧੀਆ ਜੀ।
ਬੱਤਰਾ ਸਾਹਿਬ, festival ਸੀਜ਼ਨ ਚੱਲ ਰਿਹਾ, ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਵੀ ਦੱਸਿਆ, ਦੁਸ਼ਹਿਰੇ ਤੱਕ ਸਕੀਮ ਲਗਾਈ ਗਈ ਸੀ, ਸਕੀਮ ਖਤਮ ਹੋ ਗਈ ਹੈ।
ਬਿਲਕੁਲ, ਹਾਂਜੀ ਸਰ।
ਤਾਂ ਬਹੁਤ ਸਾਰੇ ਸੱਜਣਾਂ ਦੇ ਮੈਨੂੰ ਵੀ ਫੋਨ ਆਉਂਦੇ ਨੇ ਕਿ ਸਕੀਮ ਹੁਣ ਖਤਮ ਹੋ ਚੁੱਕੀ ਹੈ, ਜਾਂ ਕੋਈ ਹੋਰ ਕੋਈ ਸ਼ੋਰੂਮ ਵਾਲਾ ਹੈ ਜਿਹਨੇ ਸਕੀਮ ਸ਼ੁਰੂ ਕੀਤੀ ਹੈ। ਤੁਹਾਡੇ ਨਾਲ ਗੱਲਬਾਤ ਹੋਈ ਹੈ, ਤੁਸੀਂ ਮੁੜ ਤੋਂ ਕੰਟੀਨਿਊ ਕਰ ਦਿੱਤੀ। ਕੀ ਸਕੀਮ ਹੈ, ਇੱਕ ਵਾਰ ਦੁਬਾਰਾ ਦੱਸ ਦਿਓ ਜੀ।
ਸਰ, ਸਕੀਮ ਐਦਾਂ ਕੰਟੀਨਿਊ ਤਾਂ ਨਹੀਂ ਹੋਈ ਹੈ, ਜਿੱਦਾਂ ਕਿ ਪਹਿਲੇ ਆਪਾਂ ਐਡ ਲਗਾਈ ਸੀ ਕਿ ਇੱਕ ਪ੍ਰੋਡਕਟ ਦੇ ਨਾਲ ਸੱਤ ਗਿਫਟ ਸੀਗੇ, ਦੋ ਸ਼ੇਅਰਿੰਗ ਗਿਫਟ ਸੀ। ਇਸ ਵਾਰੀ ਜਿੱਦਾਂ ਜਿੱਦਾਂ ਸਰ festival ਸੀਜ਼ਨ ਨੀਅਰ ਆਂਦਾ ਤਾਂ ਕੰਪਨੀ ਕੁਛ ਨਾ ਕੁਛ ਸਕੀਮਸ ਵਿਡਰਾ ਕਰ ਲੈਂਦੀ ਹੈ, ਕੋਈ ਨਾ ਕੋਈ ਚੀਜ਼ ਐਡ ਕਰ ਦਿੰਦੀ ਹੈ, ਜਿਹਦੇ ਨਾਲ ਆਪਾਂ ਹੁਣ ਜਿਹੜਾ ਆਫਰ ਲਗਾਇਆ ਉਹਦੇ ਚ L E D purchase ਕਰਨ ਤੇ ਪੰਜ ਗਿਫਟ ਨਾਲ ਫ੍ਰੀ ਦਿੱਤੇ ਗਏ ਆ।
L E D ਕੋਈ ਪਰਚੇਜ਼ ਕਰਦਾ ਹੈ, ਉਹਦੇ ਨਾਲ ਪੰਜ ਗਿਫਟ ਆ।
ਹਾਂਜੀ ਸਰ, ਚਾਲੀ ਇੰਚ ਐਂਡ ਅਬਵ ਕੋਈ ਵੀ ਕੰਪਨੀ ਦੀ L E D ਲਾਉਂਗਾ,
ਕਿੰਨੇ ਕਿੰਨੇ ਇੰਚੀ ਤੱਕ ਜੇ ਕੋਈ ਪਰਚੇਜ਼? ਅੱਛਾ, ਜੇ ਚਾਲੀ ਇੰਚ ਦੀ ਉਹ ਬਾਈ ਕਰਦਾ ਜਾਂ ਚਾਲੀ ਤੋਂ ਉੱਪਰ ਜਿੰਨੀ ਵੀ ਕਰਦਾ, ਉਹਦੇ ਨਾਲ ਪੰਜ ਗਿਫਟ ਹੋਣਗੇ।
ਕੋਈ ਵੀ ਲੈਂਦਾ, ਬਿਲਕੁਲ। ਜਿਹੜੇ ਪੰਜ ਜਿਹੜੇ ਗਿਫਟ ਵੀ ਫ੍ਰੀ ਮਿਲੇਗਾ ਸਰ, ਇੱਕ ਬੌਨ ਸ਼ੈਫ ਕੰਪਨੀ ਦਾ ਇੱਕ ਚੁੱਲ੍ਹਾ ਮਿਲੇਗਾ, ਨਾਲ ਇੱਕ ਉਹਨਾਂ ਦੇ ਇੱਕ ਏਅਰ ਫਰਾਇਰ ਫ੍ਰੀ ਮਿਲੇਗਾ, ਇੱਕ ਨਾਈਕ ਦੀ ਕਿਟ ਮਿਲੇਗੀ, ਇੱਕ ਸ਼ੀਤਲ ਕੰਪਨੀ ਦਾ ਚੌਪਰ ਮਿਲੇਗਾ ਤੇ ਇੱਕ ਡਾਇਨੈਕਸ ਦੀ ਹੈਵੀ ਵਾਲੀ ਆਇਰਨ ਫ੍ਰੀ ਮਿਲੇਗੀ।
ਤੇ ਕਿਹੜੇ ਕਿਹੜੇ ਗਿਫਟ ਹੈ, ਇਹ ਵੀ ਦੱਸ ਦਿਓ ਇੱਕ ਵਾਰ ਜੀ। ਜੀ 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 ਓਕੇ, ਤਾਂ ਤੁਸੀਂ ਇੱਕ ਵੱਖਰੇ ਤੌਰ ਤੇ ਜਿਹੜਾ ਗਿਫਟ ਰੱਖਿਆ ਹੋਇਆ ਜੀ, ਇਹ ਫਿਰ ਕਦੋਂ ਮਿਲੇਗਾ ਜੀ ਕਸਟਮਰ ਨੂੰ?
ਹਾਂਜੀ, ਇਹ ਸਰ ਐਦਾਂ ਕਿ ਐਡ ਦੇ ਨਾਲ ਪੰਜ ਗਿਫਟ ਪੱਕੇ ਮਿਲਣਗੇ। ਜਿਹੜੇ ਆ ਡੈਲਮੋਰੇ ਦੇ ਕਿੱਟ ਹੈਗੀ ਹੈ, ਕਰੋਕਰੀ ਕਿੱਟ, ਇਹ ਸਾਡੀ video share ਕਰਕੇ ਕੋਈ ਆਏਗਾ ਤਾਂ ਗਿਫਟ ਉਹਦੇ ਨਾਲ ਮਿਲੇਗਾ।
ਜੀ ਓਕੇ,
ਪਲੱਸ ਇਹ ਇੱਕ ਆਪਾਂ ਇਸ ਵਾਰੀ ਆਪਣਾ ਕੰਫਰਟਰ ਤੁਸੀਂ ਦੇਖੋਗੇ ਜੋ ਸਪੈਸ਼ਲੀ ਬੱਤਰਾ ਬ੍ਰਦਰਜ਼ ਵੱਲੋਂ ਹੈ। ਜਿਹੜਾ ਵੀ ਬੰਦਾ L E D purchase ਕਰਕੇ ਜਾਂ ਕੋਈ ਡਬਲ ਡੋਰ ਫ੍ਰਿਜ ਪਰਚੇਜ਼ ਕਰਕੇ, ਆਟੋਮੈਟਿਕ ਮਸ਼ੀਨ ਪਰਚੇਜ਼ ਕਰਦਾ ਜਾਂ ਕੋਈ ਏਸੀ ਪਰਚੇਜ਼ ਕਰਦਾ, ਉਹ ਆਪਣੀ ਕਮੈਂਟ ਸੈਕਸ਼ਨ ਦੇ ਵਿੱਚ ਫੋਟੋ ਪੰਚ ਕਰੇਗਾ ਤਾਂ ਉਹਨੂੰ ਆਪਾਂ ਓਵਰ ਐਂਡ ਅਬਵ ਸੱਤਵਾਂ ਗਿਫਟ ਦੇਵਾਂਗੇ।
ਚਾਹੇ ਕੋਈ ਕਸਟਮਰ, ਮਤਲਬ ਕਿ ਤੁਹਾਡੇ ਕਹਿਣ ਦੇ ਮੁਤਾਬਕ ਕੋਈ ਕਸਟਮਰ, ਮੈਂ ਥੋੜ੍ਹੇ ਜਿਹੇ ਆਸਾਨ ਸ਼ਬਦਾਂ ਦੇ ਵਿੱਚ ਦੱਸ ਦੇਵਾਂ, ਕੋਈ ਵੀ ਕਸਟਮਰ ਹੈ, ਕੋਈ ਵੀ ਚੀਜ਼ ਖਰੀਦਦਾ, ਚਾਹੇ ਉਹ ਐਲ ਈ ਡੀ ਖਰੀਦਦਾ, ਚਾਹੇ ਰੈਫਰੀਜਰੇਟਰ ਖਰੀਦਦਾ, ਵਾਸ਼ਿੰਗ ਮਸ਼ੀਨ ਖਰੀਦਦਾ, ਏਅਰ ਕੰਡੀਸ਼ਨ ਖਰੀਦਦਾ, ਖਰੀਦਣ ਤੋਂ ਬਾਅਦ ਖਰੀਦਦਾਰੀ ਕਰਕੇ ਆਪਣੇ ਪ੍ਰੋਡਕਟ ਦੇ ਸਮੇਤ ਕਮੈਂਟ ਖਬਰ ਦੇ ਨੀਚੇ ਇਸ video ਦੇ ਥੱਲੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਫੋਟੋ ਸੈਂਡ ਕਰਦਾ ਹੈ, ਤਾਂ ਉਸ ਨੂੰ ਆ ਸੱਤਵਾਂ ਗਿਫਟ ਹੈ ਜਿਹੜਾ ਉਹ ਦਿੱਤਾ ਜਾਵੇਗਾ, ਚਾਹੇ ਔਨ the spot ਵੀ ਉਹ ਅ, ਕਰ ਸਕਦਾ ਜੀ।
ਫੋਟੋ ਬਿਲਕੁਲ, ਹਾਂਜੀ, ਉਹ ਨਾਲ ਮਿਲੇਗਾ। ਉਸੇ ਸਮੇਂ ਉਸੇ ਸਮੇਂ ਸਰ ਮੇਰੇ ਕਾਊਂਟਰ ਤੇ ਆਪਣੀ ਫੋਟੋ ਅਪਲੋਡ ਕਰੋ। ਸਕੀਮ ਸਮਝ ਲਓ ਸਰ, ਜਾਂ ਡਬਲ ਡੋਰ ਫ੍ਰਿਜ ਜਾਂ ਆਟੋਮੈਟਿਕ ਮਸ਼ੀਨ ਜਾਂ ਚਾਲੀ ਇੰਚਸ ਐਂਡ ਅਬਵ L E D ਜਾਂ ਏਅਰ ਕੰਡੀਸ਼ਨਰ, ਚਾਰ ਚੀਜ਼ਾਂ ਦੀ ਫੋਟੋ ਅਪਲੋਡ ਕਰੇਗਾ ਪ੍ਰੋਡਕਟ ਦੇ ਨਾਲ, ਉਹਨੂੰ ਆਪਾਂ on the spot over and above ਸੱਤਵਾਂ ਗਿਫਟ ਦਵਾਂਗੇ, ਸੋ that ਲੋਕਾਂ ਨੂੰ ਲੱਗੇ ਕਿ ਜੋ video 'ਚ ਕਹਿ ਰਹੇ ਉਹ ਨਾਲ ਮਿਲ ਰਿਹਾ।
ਜੀ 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 ਅੱਛਾ ਅੱਛਾ ਹੁਣ ਆਫਰ ਕਦੋਂ ਤੱਕ ਹੈ ਜੀ?
ਇਹ ਸਰ ਆਫਰ ਸਿਰਫ ਦਸ ਦਿਨਾਂ ਦੇ ਲਈ ਆਈ ਹੈ, ਜੋ ਮੰਡੇ ਤੋਂ ਲੈ ਕੇ ਨੈਕਸਟ ਵੈਂਸਡੇ ਤੱਕ ਰਹੇਗੀ, karwachoth ਤੱਕ ਦਾ ਸਕੀਮ ਰਹੇਗੀ।
ਜੀ।
ਕਿਉਂਕਿ ਜਿੱਦਾਂ ਕਿ ਸਰ ਹਰ ਸਾਲ ਹੁੰਦਾ ਗਿਆ, ਸਕੀਮਸ ਕੰਪਨੀ ਵਿਡਰਾਅ ਕਰਦੀ ਰਹਿੰਦੀ, ਇਹ ਵੀ ਆਪਾਂ ਕੰਪਨੀ ਨੂੰ ਰਿਕੁਐਸਟ ਕਰਕੇ ਸਿਰਫ ਦਸ ਦਿਨ ਦੇ ਲਈ ਸਕੀਮ ਲੈ ਕੇ ਆਏ ਹਾਂ ਕਿ ਕੋਈ ਵੀ ਤੁਸੀਂ ਪ੍ਰੋਡਕਟ L E D ਹੋ ਗਈ ਪਰਚੇਸ ਕਰਦੇ ਹੋ, ਨਾਲ ਸੱਤ ਗਿਫਟ ਹੈ। ਤੁਸੀਂ ਮਸ਼ੀਨ ਪਰਚੇਸ ਕਰ ਲੈਂਦੇ ਹੋ, ਉਹਦੇ ਨਾਲ ਤੁਹਾਨੂੰ ਚਾਰ ਗਿਫਟ ਮਿਲ ਫ੍ਰੀ ਮਿਲਣਗੇ, ਫ੍ਰਿਜ ਦੇ ਨਾਲ ਚਾਰ ਗਿਫਟ ਫ੍ਰੀ ਮਿਲਣਗੇ ਤੇ ਪੰਜਵਾਂ ਸ਼ੇਅਰਿੰਗ ਗਿਫਟ ਨਾਲ ਮਿਲੇਗਾ।
ਅੱਛਾ ਬਤਰਾ ਸਾਹਿਬ, ਹੁਣ ਸਵਾਲ ਆ ਜਿਹੜਾ ਥੋੜੇ ਹਟ ਕੇ ਹੋਣਗੇ।
ਠੀਕ ਹੈ ਜੀ।
ਵੀ ਬਹੁਤ ਸਾਰੇ ਲੋਕ offers ਦਾ ਜਿਹੜਾ ਉਹ ਫਾਇਦਾ ਵੀ ਚੁੱਕਦੇ ਨੇ ਤੁਹਾਡੇ ਸ਼ੋਰੂਮ ਤੇ ਪਹੁੰਚ ਕੇ, ਪਰੰਤੂ ਕੁਝ ਕੁ ਲੋਕ ਇਸ ਤਰ੍ਹਾਂ ਦੇ ਵੀ ਨੇ ਜਿਹੜਾ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਵੀ ਕਰਦੇ ਨੇ ਕਿ ਜਿਹੜਾ saif batra ਹੈ ਉਹ ਸਟਿੱਕਰ ਵਾਲਾ ਸਮਾਨ ਵੇਚਦਾ ਹੈ। ਭਾਵ ਕਿ ਜਿਵੇਂ ਕਿ ਇਹ ਹਾਇਰ ਦੀ ਐਲ ਈ ਡੀ ਹੈ, ਤੁਹਾਡੇ ਕੋਲ ਹੋਰ ਵੀ ਬਹੁਤ ਸਾਰੇ T C L ਹੈ, ਸੋਨੀ ਵਿਜ਼ਨ ਹੈ। ਉਹਨਾਂ ਦਾ ਕਹਿਣ ਦੇ ਮੁਤਾਬਕ, ਚੰਦ ਕੁ ਲੋਕ ਨੇ, ਸਾਰੇ ਨਹੀਂ ਜੀ, ਉਹਨਾਂ ਦੇ ਕਹਿਣ ਦੇ ਮੁਤਾਬਕ ਸਟਿੱਕਰ ਉੱਪਰ ਬ੍ਰਾਂਡਡ ਕੰਪਨੀ ਦਾ, ਨੈਸ਼ਨਲ ਇੰਟਰਨੈਸ਼ਨਲ ਕੰਪਨੀ ਦਾ, ਪਰ ਅੰਦਰ ਸਮਾਨ ਹੈ ਜਿਹੜਾ ਉਹ ਆਪ ਤਿਆਰ ਕੀਤਾ ਹੋਇਆ, ਕਿ ਮਤਲਬ ਕਿ ਦੇਸੀ ਸਮਾਨ ਹੈ ਜੀ ਇਹ।
ਸਰ, ਇਹ ਕਦੇ ਦੇਖੋ, ਹਰ ਬੰਦੇ ਦੀ ਆਪਣਾ ਥਾਟ ਪ੍ਰੋਸੈਸ ਹੈ, ਹਰ ਬੰਦਾ ਆਪਣਾ ਸੋਚਦਾ ਹੈ, ਬਟ ਇਹ ਚੀਜ਼ ਪੋਸੀਬਲ ਨਹੀਂ ਹੈ ਸਰ। ਇਹ ਕੋਈ ਦੇਸੀ ਘਿਓ ਦੀ ਦੁਕਾਨ ਹੋਵੇ ਜਿੱਥੇ ਤੁਸੀਂ ਮਿਕਸਿੰਗ ਕਰਤੀ, ਕੁਝ ਕਰਤੀ, ਉਹਦੇ 'ਚ ਤਾਂ ਮਿੰਟ 'ਚ ਰੇਟ ਵੱਜ ਜਾਂਦੀ ਹੈ। ਜੇ ਕੋਈ ਨੂੰ ਹੁਣ ਮੈਂ ਨਕਲੀ ਮਾਲ ਵੇਚ ਰਿਹਾ ਹੋਵਾਂ, ਪਿਛਲੇ ਚਾਲੀ ਸਾਲ ਤੋਂ ਮੈਂ ਆਪਣਾ ਕਾਊਂਟਰ ਚਲਾ ਰਿਹਾ, ਮੇਰੇ ਫਾਦਰ ਦੇ ਥਰਡ ਐਂਸੈਸਟਰਸ ਦੇ ਵਿੱਚ ਉਹ ਚੱਲ ਰਿਹਾ, ਜੇ ਮੈਂ ਦੇਸੀ ਮਾਲ ਵੇਚੂੰਗਾ ਤਾਂ ਸਾਡੇ ਤਾਂ ਫਿਰ ਰੇਟ ਤੇ ਰੇਟ ਹੀ ਪਈ ਜਾਵੇ। ਹੁਣ ਜੇ ਕੋਈ ਮਾਲ ਹੈ, ਤੁਸੀਂ ਕੰਪਨੀ ਤੋਂ ਚੈੱਕ ਕਰਵਾਓ ਨਾ, L E D ਹੈ, ਬਿੱਲ ਤੁਹਾਨੂੰ ਲਿਖ ਕੇ ਮਿਲੇਗਾ, ਤਾਂ ਉੱਪਰ ਬਾਰਕੋਡ L E D ਦੇ ਉੱਤੇ ਲਿਖਿਆ ਹੈ, ਇੰਸਟਾਲ ਕੰਪਨੀ ਵਾਲੇ ਨੇ ਚੌਵੀ ਘੰਟੇ ਜਾ ਕੇ ਕਰਨੀ ਹੈ। ਕੋਈ ਵੀ ਬੰਦਾ ਇਹ ਮਾਲ ਨਕਲੀ ਪ੍ਰੂਵ ਕਰ ਦੇਵੇ ਕਿ ਜੀ ਹਾਇਰ ਦਾ ਇਹਨਾਂ ਨੇ ਸਾਨੂੰ ਦੇਸੀ L E D ਦਿੱਤੀ, L G ਦੀ L E D ਦੇਸੀ ਦਿੱਤੀ, T C L ਦੀ L E D ਨਕਲੀ ਦਿੱਤੀ ਹੈ। ਤੁਸੀਂ ਸਰ ਕੋਈ ਵੀ ਨਕਲੀ ਮਾਲ ਪ੍ਰੂਵ ਕਰੂਗਾ, ਅਗਲਾ ਤੁਹਾਨੂੰ ਵਾਰੀ ਇੱਕ ਵਾਰੀ ਕਮੈਂਟ ਕਰ ਦੇਵੇ, ਤੁਹਾਡਾ ਨੰਬਰ ਸਾਰਿਆਂ ਕੋਲ ਹੈਗਾ, ਫੋਨ ਕਰ ਦੇ, ਤੁਹਾਨੂੰ ਮੈਂ ਲੱਖ ਰੁਪਏ ਦਾ ਚੈੱਕ ਦਊਂਗਾ ਪ੍ਰੂਵ ਕਰਨ ਤੇ। ਤੁਸੀਂ ਪ੍ਰੂਵ ਕਰ ਲਿਆ, ਅਗਲੇ ਨੂੰ ਲੱਖ ਰੁਪਏ ਦਾ ਚੈੱਕ ਦੇ ਦਿਓ।
ਮਤਲਬ ਕਿ ਪ੍ਰੂਫ ਕਰ ਦੇਵੇ ਕਿ ਨਕਲੀ ਵੇਚਦਾ ਹੈ ਜਿਹੜਾ, ਉਹਨੂੰ ਲੱਖ ਰੁਪਇਆ ਦੇ ਦੇਣਾ ਤੁਸੀਂ।
ਇਹ ਨਕਲੀ ਹੈ। ਬਿਲਕੁਲ ਬਿਲਕੁਲ, ਤੁਹਾਨੂੰ ਚੈੱਕ ਪਹਿਲੇ ਐਡਵਾਂਸ 'ਚ ਦੇ ਦੇਣਾ।
ਠੀਕ ਹੈ ਜੀ। ਤੇ ਬਤਰਾ ਸਾਹਿਬ, ਇੱਕ ਹੋਰ ਹੈ, ਇਹ ਵੀ ਹੁਣ ਪਬਲਿਕਲੀ ਕੁਐਸਚਨ, ਇੱਕ ਲੋਕਾਂ ਦਾ ਹੀ ਸਵਾਲ ਹੈ, ਕਹਿੰਦੇ ਓਨੇ ਦਾ ਪ੍ਰੋਡਕਟ ਨਹੀਂ ਹੁੰਦਾ ਜਿੰਨੇ ਤੇ saif batra ਜੀ ਨਾਲ ਗਿਫਟ ਦੇ ਦਿੰਦੇ ਆ, ਤੇ ਗਿਫਟ ਕਿਵੇਂ ਪੁੱਗਦੇ ਨੇ ਜੀ ਫਿਰ?
ਹਾਂਜੀ ਹਾਂਜੀ
ਤਾਂ ਕਰਕੇ ਕਿ ਇਹ ਵੀ ਇੱਕ ਕਾਰਨ ਹੈ ਵੱਡਾ ਕਿ ਲੋਕਾਂ ਦਾ ਧਿਆਨ ਸ਼ਾਇਦ ਉਸ ਪਾਸੇ ਜਾਂਦਾ ਹੋਵੇਗਾ, ਚੰਦ ਕੁ ਲੋਕਾਂ ਦਾ ਜੀ।
ਸਰ। ਨਹੀਂ ਨਹੀਂ ਸਰ, ਦੇਖੋ ਚੱਕਰ ਕੀ ਹੈ, festival ਤੇ ਹਰ ਕਸਟਮਰ ਦੀ ਜਿਹੜੀ ਹੈ ਨਾ ਐਕਸਪੈਕਟੇਸ਼ਨਸ ਬਹੁਤ ਹੁੰਦੀਆਂ। ਇਹ ਹੁਣ ਜਿਹੜੇ ਮੇਰੇ ਪੰਜ ਛੇ ਗਿਫਟ ਹੈ, ਤੁਹਾਡੇ ਨਾਲ ਮੈਂ ਚਾਰ ਪੰਜ ਸਾਲ ਤੋਂ ਐਡ ਕਵਰ ਕਰ ਰਿਹਾ, ਤੁਸੀਂ ਦੇਖੋਗੇ ਇਹ ਲਿਮਿਟਿਡ ਦਸ ਕੁ ਦਿਨ ਲਈ ਆਫਰ ਆਉਂਦੀ ਹੈ ਤਿੰਨ ਸੌ ਪੈਂਹਠ ਦਿਨਾਂ 'ਚ। ਆ ਨਹੀਂ ਹੈ ਕਿ ਐਵਰੀ ਡੇ ਆਫਰ ਚੱਲ ਰਿਹਾ। ਜੇ ਕੰਪਨੀ ਤੋਂ ਆਫਰ ਕੋਈ ਆ ਰਿਹਾ ਹੈ, ਆਪਣੀ ਆਦਤ ਕੀ ਹੈ, ਜੋ ਵੀ ਚੀਜ਼ ਆਈ ਹੈ ਉਹ ਐਜ਼ it is customer ਨੂੰ ਪਾਸ ਔਨ ਕਰ ਦਿਓ, ਆਪਣੇ ਕੋਲ ਸੰਭਾਲ ਕੇ ਨਹੀਂ ਰੱਖਣੀ। ਜੋ ਚੀਜ਼ ਆਈ ਐਜ਼ it is customer ਨੂੰ ਦਿਓ। ਬਟ ਹਾਂ, ਰਹਿੰਦਾ ਟਾਈਮ ਬਾਉਂਡ ਹੈ, ਜਿੰਨੀ ਜਿੱਦਾਂ ਹੁਣ ਨੈਕਸਟ ਕੱਲ ਤੋਂ ਲੈ ਕੇ ਨੈਕਸਟ ਵੈਂਸਡੇ ਤੱਕ ਸਕੀਮ ਹੈ, ਜੋ ਪ੍ਰੋਡਕਟਸ ਹੈ, ਕਿਉਂਕਿ ਬਿੱਲ ਕੱਟ ਹੋਣੇ ਆ, ਆਨਲਾਈਨ ਸਿਸਟਮ ਹੈ ਸਾਰਾ, ਜੋ ਪ੍ਰੋਡਕਟਸ ਮਿਲਣਗੇ ਉਹ ਅਪ ਟੂ ਵੈਂਸਡੇ ਮਿਲਣਗੇ। ਕਈ ਵਾਰੀ ਕਸਟਮਰ ਸੋਚ ਲੈਂਦਾ ਕਿ ਆਪਾਂ diwali ਤੱਕ ਵੀ ਵਧੇਗਾ ਜਾਂ ਘਟੇਗਾ, ਲੈ ਜਾਵਾਂਗੇ, ਬਟ ਜੋ ਆ ਤੁਹਾਨੂੰ ਗਿਫਟ ਸਾਰੇ ਦਿਖਾਤੇ ਆ, ਤੁਸੀਂ ਇੱਥੇ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾ ਦਈਓ।
ਅੱਛਾ, ਤੁਸੀਂ ਇੱਕ ਗੱਲ ਹੈ ਕਿ ਕੰਪਨੀ ਦੀ ਆਫਰ ਹੈ, ਮਤਲਬ ਕਿ ਇਹ ਜਿਹੜੇ ਗਿਫਟ ਵਗੈਰਾ ਨੇ ਤੁਸੀਂ ਆਪਣੇ ਪੱਲਿਓਂ ਨਹੀਂ, ਇਹ ਕੰਪਨੀ ਵੱਲੋਂ ਹੀ ਤੁਹਾਨੂੰ ਆਉਂਦਾ ਕਿ ਕਸਟਮਰ ਨੂੰ ਤੁਸੀਂ ਦਿਓ ਨਾਲ ਇਹ ਜੀ?
ਸਰ, ਕੰਪਨੀ ਵੱਲੋਂ ਆਂਦਾ, ਜਿੱਦਾਂ ਕਿ ਹੁਣ ਮੈਂ ਤੁਹਾਨੂੰ ਦੇਖੋ ਸਪੈਸ਼ਲ ਕਿਹਾ ਕਿ ਆਪਣੇ ਵੱਲੋਂ ਮੈਂ ਸ਼ੇਅਰਿੰਗ ਗਿਫਟ ਆ ਲਗਾਇਆ।
ਜੀ
ਤੁਸੀਂ ਇਹ 'ਚ ਦੇਖੋਗੇ ਸਪੈਸ਼ਲ ਇਹ ਲਿਖਵਾਇਆ, ਜੇ ਕੋਈ ਬੱਤਰਾ ਬ੍ਰਦਰਜ਼ ਵੱਲੋਂ ਗਿਫਟ ਹੈ, ਉੱਤੇ ਸਪੈਸ਼ਲ ਲਿਖਿਆ ਹੈ ਪੈਕਡ ਫॉर ਬੱਤਰਾ ਬ੍ਰਦਰਜ਼ ਹੁਸ਼ਿਆਰਪੁਰ।
ਇਹ ਜੀ ਜੀ ਓਕੇ, ਮਤਲਬ ਇਹ ਜਿਹੜਾ ਫੋਟੋ ਫੋਟੋ ਪੋਸਟ ਕਰਨ ਤੇ ਮਿਲੇਗਾ,
ਇਹ ਇਹ ਗਿਫਟ ਮੇਰੇ ਵੱਲੋਂ ਹੈ ਬੱਤਰਾ ਪੋਸਟ ਕਰਨ ਦੇ। ਜੇ ਦੇਖੋ ਇਹ ਜੇ ਫੋਟੋ ਪੋਸਟਿੰਗ ਮੈਂ ਆਪਣੇ ਵੱਲੋਂ ਕਹੀ ਹੈ, ਉਹਦਾ ਦੇਖੋ ਮੈਂ ਸਪੈਸ਼ਲ ਲਿਖਾਤਾ ਪੈਕਡ ਫॉर ਬੱਤਰਾ ਬ੍ਰਦਰਜ਼। ਇਹ ਗਿਫਟ ਮੇਰੇ ਵੱਲੋਂ, ਬਾਕੀ ਜੋ ਕੁਝ ਆਇਆ ਕੰਪਨੀ ਤੋਂ ਆਇਆ।
ਮਤਲਬ ਕਿ ਛੇ ਗਿਫਟ ਕੰਪਨੀ ਵੱਲੋਂ ਆਇਆ ਹੋਇਆ ਤੇ ਇਹ ਗਿਫਟ ਤੁਹਾਡੇ ਵੱਲੋਂ ਆ।
ਹਾਂ, ਇੱਕ ਗਿਫਟ ਆਪਾਂ, ਹਾਂ ਸਰ, ਕਿਉਂਕਿ ਦੇਖੋ ਮੈਨੂੰ ਤਾਂ ਲਿਮਿਟਿਡ ਮਾਰਜਨ ਹੈ, ਮੈਂ ਆਪਣੇ ਮਾਰਜਨ ਚੋਂ ਹੀ ਜਿੰਨਾ ਕੁ ਦੇ ਸਕਦਾ ਦੇ ਦੂੰਗਾ। ਹੁਣ ਮੈਂ ਆਪਣੇ ਮਾਰਜਨ ਤੋਂ ਤਾਂ
ਮਤਲਬ ਕਿ ਚਲੋ ਇਹ ਵੀ ਇੱਕ ਲੋਕਾਂ ਦਾ ਭੁਲੇਖਾ ਜਿਹੜਾ ਦੂਰ ਹੋ ਗਿਆ ਸਾਰਿਆਂ ਨੂੰ ਕਿ ਜਿਹੜੇ ਕਹਿੰਦੇ ਸੀ ਕਿ ਬੱਤਰਾ ਬ੍ਰਦਰਜ਼ ਆਪਣੇ ਪੱਲੇ ਇੰਨੇ ਗਿਫਟ ਨਹੀਂ ਦੇ ਸਕਦੇ, ਉਹ ਜਾਲੀ ਸਮਾਨ ਵੇਚਦੇ ਨੇ, ਪਰ ਉਹਨਾਂ ਨੇ ਇੱਕ ਇਹ ਵੀ ਜਿਗਰਾ ਚਾਹੀਦਾ ਕਿ ਇਹ ਗੱਲ ਕਹਿਣ ਨੂੰ ਕਿ ਕਿ ਉਹ ਸਮਾਨ ਆਪਣੇ ਪੱਲਿਓਂ ਨਹੀਂ ਦੇ ਰਹੇ, ਬਲਕਿ ਕੰਪਨੀ ਵੱਲੋਂ ਇਹਨਾਂ ਨੂੰ ਇਹ ਪੰਜ ਤੋਂ ਛੇ ਗਿਫਟ ਆ ਰਹੇ ਜਿਹੜੇ ਅੱਗੇ ਗਾਂਹ ਤੁਸੀਂ ਕਸਟਮਰ ਨੂੰ ਪ੍ਰੋਵਾਈਡ ਕਰਵਾ ਰਹੇ ਹੋ ਜੀ।
ਬਿਲਕੁਲ ਬਿਲਕੁਲ
ਠੀਕ ਹੈ ਜੀ, ਹੁਣ ਗਿਫਟਾਂ ਦੀ ਗੱਲ ਕਰ ਲਈਏ ਜੀ। ਗਿਫਟ ਵੀ ਚਲੋ ਵੱਖ-ਵੱਖ ਕੰਪਨੀਆਂ ਦੇ ਨੇ ਜੀ, ਗਿਫਟ ਤਾਂ ਗਿਫਟ ਹੀ ਆ ਜੀ, ਇਹਨਾਂ ਦੀ ਕੀ ਗਾਰੰਟੀ ਵਾਰੰਟੀ ਹੈ ਜੀ?
ਬਿਲਕੁਲ ਸਰ, ਜਿਹੜੇ ਗਿਫਟਸ ਹੈ ਨਾ, ਪਹਿਲੀ ਚੀਜ਼ ਕਈ ਵਾਰੀ ਕਸਟਮਰ ਨੂੰ ਡਾਊਟ ਹੁੰਦਾ ਹੈ ਕਿ ਪਤਾ ਨਹੀਂ ਨਾਨ ਬ੍ਰਾਂਡਡ ਗਿਫਟ ਹੈ। ਜਿੰਨੇ ਵੀ ਗਿਫਟਸ ਹੈ, ਤੁਸੀਂ ਆਪਣਾ ਉਹਨੂੰ ਆਪ ਆ ਕੇ ਦੇਖੋ। ਅੱਜ ਕੱਲ ਗੂਗਲ ਜਿੰਦਾਬਾਦ ਹੈ। ਗੂਗਲ ਦੇ ਉੱਤੇ ਹਰ ਪ੍ਰੋਡਕਟ ਦਾ ਤੁਸੀਂ ਪਾਉਂਗੇ, ਤੁਹਾਨੂੰ ਸੇਮ ਫੋਟੋ ਡਿਸਪਲੇ ਹੋ ਜਾਏਗੀ। ਇਹ ਚੁੱਲ੍ਹਾ ਹੈ, ਜਿੱਦਾਂ ਬੌਨ ਸ਼ੈਫ ਕੰਪਨੀ ਦਾ ਹੈ, ਇਹਦੀ ਵੀ ਉਹਦੇ ਚ ਆ ਜਾਏਗੀ। ਜੇ ਤੁਸੀਂ ਦੇਖੋਗੇ ਫਰੈਂਡਸ ਕੰਪਨੀ ਦਾ ਏਅਰ ਫਰਾਇਰ ਹੈ, ਉਹ ਵੀ ਨੈਟ ਤੇ ਡਿਸਪਲੇ ਹੋ ਜਾਏਗਾ। ਜੋ ਜੋ ਪ੍ਰੋਡਕਟਸ ਹੈ ਬ੍ਰਾਂਡਡ ਹੈ। ਜੇ ਨਾਨ ਬ੍ਰਾਂਡਡ ਹੋਏਗਾ ਉਹ ਗੂਗਲ ਤੇ ਨਹੀਂ ਆਏਗਾ। ਜੇ ਬ੍ਰਾਂਡਡ ਹੈ, ਰਜਿਸਟਰਡ ਹੈ, ਤਾਂ ਹੀ ਗੂਗਲ ਤੇ। ਤੁਸੀਂ ਸਾਰੇ ਪ੍ਰੋਡਕਟਸ ਇੱਕ ਵਾਰੀ ਗੂਗਲ ਤੇ ਪਾ ਕੇ ਦੇਖੋ, ਜੈਨੂਇਨ ਗਿਫਟਸ ਹੈ ਵਿਦ ਵਾਰੰਟੀ। ਜਿੱਦਾਂ ਕਿ ਚੁੱਲ੍ਹਾ ਹੈ, ਇਹਦੀ ਦੋ ਸਾਲ ਦੀ ਗਾਰੰਟੀ ਹੈ, ਏਅਰ ਫਰਾਇਰ ਦੀ ਸਾਲ ਦੀ ਗਾਰੰਟੀ ਹੈ, ਚੌਪਰ ਹੈ ਇਹਦੀ ਸਾਲ ਦੀ ਗਾਰੰਟੀ ਹੈ, ਪ੍ਰੈਸ ਹੈ ਇਹਦੀ ਸਾਲ ਦੀ ਗਾਰੰਟੀ ਹੈ। ਬਾਕੀ ਤਾਂ ਦੇਖੋ ਜਿਹੜੇ ਨਾਰਮਲ ਪ੍ਰੋਡਕਟਸ ਹੈ, ਇਹਨਾਂ ਦੀ ਤਾਂ ਕੋਈ ਗਾਰੰਟੀ ਹੁੰਦੀ ਨਹੀਂ, ਜਿੱਦਾਂ ਕੋਈ ਕੰਫਰਟਰ ਹੈ ਜਾਂ ਕੋਈ, ਬਟ ਜੋ ਜੋ ਪ੍ਰੀਮੀਅਮ ਗਿਫਟਸ ਹੈ ਉਹ ਸਾਰੇ ਵਿਦ ਵਾਰੰਟੀ ਮਿਲਣਗੇ।
ਜੀ ਬਿਲਕੁਲ। ਓਕੇ ਓਕੇ, ਇੱਕ ਤੁਸੀਂ ਆਖਰੀ ਸਵਾਲ ਹੈ ਜੀ, ਇੱਕ ਕੂਪਨ ਸਿਸਟਮ ਦੀ ਤੁਸੀਂ ਸ਼ੁਰੂਆਤ ਕਰਨੀ ਸੀਗੀ, ਉਹ ਕਿਆ ਸਕੀਮ ਸੀਗੀ ਜੀ?
ਬਿਲਕੁਲ ਸਰ, ਕੂਪਨ ਸਿਸਟਮ ਆ ਲਗਾਇਆ ਕਿ ਜਿੱਦਾਂ ਕਿ ਪਿਛਲੀ ਦੁਸ਼ਹਿਰੇ ਦੀ ਆਪਾਂ ਆਫਰ ਲਗਾਈ, ਉਹਦੇ 'ਚ ਬਹੁਤ ਜ਼ਿਆਦਾ ਪਿਆਰ ਮਿਲਿਆ, ਵਿਊਜ਼ ਜਿਹੜੇ ਆ ਢਾਈ ਤੋਂ ਤਿੰਨ ਲੱਖ ਪਹੁੰਚ ਗਏ ਸੀ। ਇਸ ਵਾਰੀ ਵੀ ਫਸਟ ਟਾਈਮ ਆ ਲਗਾਇਆ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਮੇਰੀ ਐਡ share ਕਰੋ, ਹਰ ਦਸ ਹਜ਼ਾਰ ਵਿਊਅਰਸ ਤੋਂ ਬਾਅਦ ਇੱਕ ਲੱਕੀ ਡਰਾਅ ਦੇ ਲਈ ਆਪਾਂ ਕੂਪਨ ਐਲੀਜੀਬਿਲਟੀ ਕਰਾਂਗੇ। ਸਪੋਜ਼ ਕਰੋ ਤੁਹਾਡੀ video ਇੰਸਟਾ ਤੇ ਫੇਸਬੁੱਕ ਤੇ ਮਿਲਾ ਕੇ ਤਿੰਨ ਲੱਖ ਵਿਊਜ਼ ਚੱਲ ਗਈ, ਤਾਂ ਹਰ ਦਸ ਹਜ਼ਾਰ ਦੇ ਉੱਤੇ ਇੱਕ ਗਿਫਟ ਹੈ। ਮਤਲਬ ਜੇ ਤੀਹ ਤਿੰਨ ਲੱਖ ਚੱਲ ਗਈ ਤਾਂ ਤੀਹ ਜਿਹੜੇ ਗਿਫਟ ਹੈ ਓਵਰ ਐਂਡ ਅਬਵ, ਉਹ ਲੱਕੀ ਡਰਾਅ ਚ ਆਪਾਂ diwali ਤੋਂ ਬਾਅਦ ਕੱਢਾਂਗੇ। ਜਿੱਦਾਂ ਕਿ ਤੁਸੀਂ ਪਿਛਲੀ ਵਾਰੀ ਵਿਸਾਖੀ ਤੇ ਦੇਖਿਆ ਸੀ, ਇੱਕ ਪਬਲਿਕਲੀ ਇੱਕ ਪਾਰਟੀ ਕੀਤੀ ਸੀ, ਆਰਗੇਨਾਈਜ਼ ਕੀਤੀ ਸੀ, ਸਾਰੇ ਲੋਕਾਂ ਨੇ ਆ ਕੇ ਆਪਣਾ ਪਿਆਰ ਦਿੱਤਾ ਸੀ।
ਜੀ
ਉਸੇ ਤਰੀਕੇ ਇੱਕ ਸ਼ੋਰੂਮ ਤੇ ਗੈਟ ਟੂਗੇਦਰ ਕਰਾਂਗੇ, ਜੋ ਜੋ ਪ੍ਰੈਜ਼ੈਂਟ ਹੋਏਗਾ ਸਾਰਿਆਂ ਦੇ ਲਈ ਲੱਕੀ ਡਰਾਅ ਨਿਕਾਲਿਆ ਜਾਏਗਾ ਔਰ ਇਨ ਫਰੰਟ ਆਫ ਪਬਲਿਕ ਜਿਹੜੇ ਆਪਾਂ ਜਿੰਨੇ ਵੀ ਗਿਫਟ ਹੋਣਗੇ, karwachoth ਵਾਲੇ ਦਿਨ ਜਿੰਨੇ ਤੁਹਾਡੇ ਵਿਊਜ਼ ਆਏ ਹੋਏ ਆ, ਉਹਦੇ ਅਗੇਂਸਟ ਜਿੰਨੇ ਗਿਫਟ ਬਣਦੇ ਉਹ ਰੱਖਾਂਗੇ ਤੇ ਆਫਟਰ diwali ਆਪਾਂ ਜਿਹੜੇ ਆ ਉਹ ਕਸਟਮਰਸ ਨੂੰ ਦੇਵਾਂਗੇ।
ਬਹੁਤ ਬਹੁਤ ਧੰਨਵਾਦ ਜੀ।
Thank you sir.